ਇਸ ਦੀਵਾਲੀ ਦੇ ਮੌਕੇ ਤੇ ਸੰਧੂ ਹਸਪੀਟਲ ਦੇ ਸਾਰੇ ਡਾਕਟਰਸ, ਸਾਰੇ ਸਟਾਫ, ਸਾਰੇ ਟੀਮ ਮੈਂਬਰਸ ਵੱਲੋਂ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ। ਪਰਮਾਤਮਾ ਕਰੇ ਇਹ ਫੈਸਟੀਵਲ ਸਾਰਿਆਂ ਦੇ ਲਈ ਖੁਸ਼ਹਾਲੀ, ਤੰਦਰੁਸਤੀ ਤੇ ਚੰਗੀ ਹੈਲਥ ਲੈ ਕੇ ਆਵੇ। Wishing everyone a very very happy Diwali.
Om ਨਮੋ ਨਾਰਾਇਣ, ਜੈ ਸ਼੍ਰੀ ਮਹਾਕਾਲ, ਜੈ ਸ਼੍ਰੀ ਰਾਮ। ਪਿੰਡ ਕਨੈਲ, ਟੇਡਾ ਪੀਰ, ਬੋਰੀ ਵਾਲੇ ਮਹਾਰਾਜ ਦੇ ਧਾਮ ਤੋਂ ਬੋਲਦੇ ਅਸੀਂ ਪ੍ਰੀਤੀ ਮੁਨੀ। ਮਹਾਰਾਜ ਬੋਰੀ ਵਾਲਿਆਂ ਦੇ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਦੀਵਾਲੀ ਦੀਆਂ ਮੁਬਾਰਕਾਂ। ਪਰਮਾਤਮਾ ਸਭ ਦੇ ਘਰ ਖੁਸ਼ੀਆਂ ਬਖਸ਼ੇ, ਬੱਚਿਆਂ ਨੂੰ ਰਿਜ਼ਕ ਦੇਵੇ, ਅੰਨਪੂਰਨਾ ਭੰਡਾਰ ਸਭ ਦੇ ਚੱਲਦੇ ਰੱਖੀ, ਕਮਾਈਆਂ 'ਚ ਵਾਧੇ ਕਰੀ। ਪਰਮਾਤਮਾ ਸਭ ਦੇ ਘਰ ਖੁਸ਼ੀਆਂ ਬਖਸ਼ੇ ਤੇ ਨਸ਼ਿਆਂ ਤੋਂ ਦੂਰ ਰੱਖੇ ਬੱਚਿਆਂ ਨੂੰ। ਆਪਣੇ ਬੱਚੇ ਆਪਣੇ ਮਾਂ-ਬਾਪ ਦੀ ਸੇਵਾ ਕਰਨ, ਪੜ੍ਹਨ ਲਿਖਣ, ਸਾਡੇ ਦੇਸ਼ ਦਾ ਨਾਮ ਉੱਚਾ ਹੋਵੇ। ਤੇ ਬੋਰੀ ਵਾਲੇ ਮਹਾਰਾਜ ਵੱਲੋਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਪਰਮਾਤਮਾ ਸਭ ਦੇ ਅੰਨਪੂਰਨਾ ਭੰਡਾਰ ਚੱਲਦੇ ਰੱਖੇ। ਜੈ ਸ਼੍ਰੀ ਮਹਾਕਾਲ, ਜੈ ਸ਼੍ਰੀ ਰਾਮ।
ਹਾਂਜੀ।
ਮੈਂ ਮਹਿਤਾਬ ਅਹਿਮਦ ਕਾਦਰੀ, ਜਿਹੜੇ ਆਪਣੇ ਦੀਪਾਵਲੀ ਦੀਆਂ, ਵਿਸ਼ਵਕਰਮਾ ਡੇ ਦੀਆਂ ਲੱਖ ਲੱਖ ਵਧਾਈਆਂ ਸਾਰੇ ਇਲਾਕਾ ਨਿਵਾਸੀਆਂ ਨੂੰ। ਜਿਹੜਾ ਆਉਣ ਵਾਲਾ ਟਾਈਮ ਸਾਰਿਆਂ ਨੂੰ ਵਧੀਆ ਗੁਜ਼ਰੇ, ਸਾਰੇ ਠੀਕ ਠਾਕ ਰਹਿਣ। ਬਾਬਾ ਜੀ ਤੋਂ ਇਹ ਕਿਰਪਾ ਕਰਾਂਗੇ, ਸਾਰੇ ਜਿਹੜਾ ਇਲਾਕਾ ਨਿਵਾਸੀ ਸਾਰਿਆਂ ਨੂੰ ਵਧੀਆ ਸ਼ੁਭ ਲਿਆਵੇ ਦਿਨ।
ਹਾਂਜੀ।
ਹਾਂਜੀ ਜੀ, ਸਾਰਿਆਂ ਨੂੰ ਜੀ ਜੈ ਸ਼੍ਰੀ ਰਾਮ, ਜੈ ਬਾਪੂ ਕੁੰਭਦਾਸ ਮਹਾਰਾਜ, ਜੈ ਬਾਪੂ ਗੰਗਾਦਾਸ ਮਹਾਰਾਜ। ਮੈਂ ਸ਼ਿਵ ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਪੰਜਾਬ ਵਾਈਸ ਪ੍ਰਧਾਨ ਵਰੁਣ ਸੋਬਤੀ, ਉਸੇ ਤਰ੍ਹਾਂ ਸੂਫੀਆਨਾ ਦਰਗਾਹ ਪ੍ਰਬੰਧਕ ਕਮੇਟੀ ਰਜਿਸਟਰਡ ਪੰਜਾਬ, ਜ਼ਿਲ੍ਹਾ ਨਵਾਂਸ਼ਹਿਰ ਪ੍ਰਧਾਨ ਵਰੁਣ ਸੋਬਤੀ। ਅੱਜ ਬੜੀ ਹੀ ਖੁਸ਼ੀ ਦਾ ਤੇ ਉਤਸ਼ਾਹ ਦਾ ਦਿਨ ਆ ਜਿਹੜਾ ਅੱਜ ਦੀਵਾਲੀ ਦਾ। ਅਸੀਂ ਸਾਰਿਆਂ ਨੂੰ ਪਤਾ ਹੈ ਕਿ ਅੱਜ ਦੀਪਮਾਲਾ ਕੀਤੀ ਜਾਣੀ ਹੈ, ਦੀਪਾਵਲੀ ਦਾ ਸ਼ੁਭ ਦਿਹਾੜਾ ਮਨਾਇਆ ਜਾਣਾ। ਗਣਪਤੀ ਮਹਾਰਾਜ ਦਾ ਨਾਮ ਜਿਹੜਾ ਆ ਅੱਜ ਲੈ ਕੇ, ਸਰਸਵਤੀ ਮਾਤਾ ਦਾ ਵਿਰਾਜਮਾਨ ਆਪਣੀ ਜ਼ੁਬਾਨ ਤੇ ਕਰਕੇ, ਲਕਸ਼ਮੀ ਮਾਤਾ ਦੀ ਪੂਜਾ ਕਰਕੇ ਅੱਜ ਘਰ ਘਰ ਦੇ ਵਿੱਚ ਜਿਹੜੀ ਦੀਪਮਾਲਾ ਤੇ ਗਣਪਤੀ ਮਹਾਰਾਜ, ਸਰਸਵਤੀ ਮਾਤਾ, ਲਕਸ਼ਮੀ ਮਾਤਾ ਦੀ ਜਿਹੜੀ ਪੂਜਾ ਕੀਤੀ ਜਾਣੀ ਆ। ਤੇ ਅੱਜ ਸਾਰੇ ਹੀ ਦੇਸ਼ ਵਾਸੀਆਂ ਨੂੰ ਸਾਡੇ ਵੱਲੋਂ ਅੱਜ ਜਿਹੜੀ ਆ ਦੀਪਾਵਲੀ ਦੀਆਂ ਬਹੁਤ ਬਹੁਤ ਲੱਖ ਲੱਖ ਤੇ ਕਰੋੜ ਕਰੋੜ ਮੁਬਾਰਕਾਂ ਹੋਵੇ।
ਜੈ ਸ਼੍ਰੀ ਰਾਮ। ਮੈਂ ਭਾਰਤੀ ਆਂਧਰਾ, ਕੌਮੀ ਚੇਅਰਮੈਨ ਸ਼ਿਵ ਸੈਨਾ ਹਿੰਦ।
ਮੇਰੇ ਦੇਸ਼ ਵਾਸੀਆਂ ਨੂੰ, ਮੇਰੇ ਪੰਜਾਬ ਨਿਵਾਸੀਆਂ ਨੂੰ ਔਰ ਮੇਰੇ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਨਿਵਾਸੀਆਂ ਨੂੰ ਦੀਪਾਵਲੀ ਦੀਆਂ ਬਹੁਤ ਬਹੁਤ ਸ਼ੁਭ ਕਾਮਨਾਵਾਂ ਤੇ ਪ੍ਰਭੂ ਸ਼੍ਰੀ ਰਾਮ ਦਾ, ਮਾਤਾ ਲਕਸ਼ਮੀ ਦਾ ਸਾਰਿਆਂ ਤੇ ਮਿਹਰਾਂ ਭਰਿਆ ਹੱਥ ਬਣਿਆ ਰਵੇ। ਮੈਂ ਇੱਕ ਆਪਣੇ ਪੰਜਾਬ ਨਿਵਾਸੀਆਂ ਨੂੰ, ਆਪਣੇ ਖਾਸ ਕਰਕੇ ਆਪਣੇ ਨਵਾਂਸ਼ਹਿਰ ਨਿਵਾਸੀਆਂ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਹਾਂ। ਦੀਵਾਲੀ ਦੇ ਦਿਨ ਸਾਡੇ ਦੇਸ਼ ਦਾ ਸਭ ਤੋਂ ਵੱਡਾ ਤਿਉਹਾਰ ਹੈ ਇਹ। ਆਪਾਂ ਆਪਣੀ ਲੈਵਲ ਜਾਂ ਆਪਣੀ ਕਹਿਣ ਤਾਂ ਪੰਜਾਬੀ 'ਚ ਆਪਣੀ ਔਕਾਤ ਤੋਂ ਵੱਧ ਵੀ ਆਪਾਂ ਖਰਚੇਦਾਰੀ ਕਰਦੇ ਹਾਂ ਆਪਣੇ ਬੱਚਿਆਂ ਨੂੰ ਖੁਸ਼ ਕਰਨ ਲਈ, ਆਪਣੇ ਪਰਿਵਾਰ ਦੇ ਵਿੱਚ ਇਸ ਤੇ- ਇਸ ਤਿਉਹਾਰ ਨੂੰ ਮਨਾਉਣ ਲਈ। ਮੇਰੀ ਬੇਨਤੀ ਸਾਰਿਆਂ ਨੂੰ, ਸਾਰੇ ਹੀ ਜੋ ਵੀ ਸਮਾਨ ਖਰੀਦਣ, ਵੱਡੇ ਮੌਲਾਂ 'ਚ ਨਾ ਜਾ ਜਾਈਓ, ਆਪਣੇ ਛੋਟੇ ਲੋਕਲ ਦੁਕਾਨਦਾਰ ਕੋਲ ਸਮਾਨ ਖਰੀਦਿਓ। ਇਹਦਾ ਮ- ਮਕਸਦ ਇਹ ਹੈ ਕਿ ਉਹ ਸਾਡਾ ਪੈਸਾ ਸਾਡੇ ਸ਼ਹਿਰ 'ਚ ਹੀ ਘੁੰਮੂਗਾ। ਜੇ ਸਾਡਾ ਛੋਟਾ ਦੁਕਾਨਦਾਰ ਪੈਸੇ ਵੱਟੂਗਾ, ਡੋਫੀ ਡੈਫੀਨੇਟ ਉਹ ਵੀ ਕਿਸੇ ਹੋਰ ਦੁਕਾਨ ਤੇ ਜਾ ਕੇ ਪਰਚੇਸਿੰਗ ਕਰੂਗਾ। ਸਾਡਾ ਪੈਸਾ ਸਾਡੇ ਸ਼ਹਿਰ 'ਚ ਹੀ ਰਹੂਗਾ, ਸਾਡੇ ਸ਼ਹਿਰ 'ਚ ਹੀ ਘੁੰਮੂਗਾ, ਨਾ ਕਿ ਬੜੇ ਬੜੇ ਅਮੀਰਾਂ ਦੇ ਜਿਹੜੇ ਅ- ਅਮੀਰਾਂ ਦੇ ਮਾਲ ਆ, ਬੜੇ ਬੜੇ ਅਮੀਰਾਂ ਕੋਲ ਟੈਚੀ ਭਰ ਕੇ ਪੈਸਾ ਚੱਲ ਜੂਗਾ। ਇਹੀ ਬੇਨਤੀ ਕਰਨੀ ਸੀ। ਸਾਰਿਆਂ ਨੂੰ ਦੀਵਾਲੀ ਦੇ ਬਹੁਤ ਬਹੁਤ ਸ਼ੁਭਕਾਮਨਾਵਾਂ। ਖੂਬ ਪਟਾਕੇ ਚਲਾਓ ਪਰ ਸੇਫ ਚਲਾਈਓ। ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਮੈਂ ਸਾਈ ਪੂਰਨ ਸ਼ਾਹ, ਪੰਜ ਪੀਰ ਨੂਰੀ ਦਰਬਾਰ, ਪਿੰਡ ਮੋਹਰਾਂ ਤੋਂ ਸਾਰੀਆਂ ਸੰਗਤਾਂ ਨੂੰ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ, ਬਾਬਾ ਵਿਸ਼ਵਕਰਮਾ ਡੇ ਦੀਆਂ ਬਹੁਤ ਬਹੁਤ ਵਧਾਈਆਂ, ਬਹੁਤ ਬਹੁਤ ਮੁਬਾਰਕਾਂ। ਮਾਲਕ ਤੁਹਾਨੂੰ ਸਭ ਨੂੰ ਖੁਸ਼ ਰੱਖੇ, ਰਹਿਮਤ ਰੱਖੇ, ਮੇਰੀ ਸਰਕਾਰ ਕਰਮ ਰੱਖੇ।